ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਉਹ ਯੋਗਾ ਵਾਲੀ ਬੀਬੀ ਆ ਜਿਹੜੀ ਯੋਗਾ ਵਾਲੀ ਬੀਬੀ ਆ ਜਿਹੜੀ ਉਹਦੀ ਗੱਲਬਾਤ ਕਰਨਾ ਚਾਹੁੰਦੇ ਆ ਕਿ ਯੋਗਾ ਵਾਲੀ ਤੇ ਐਨਐਸਏ ਲੱਗਣੀ ਚਾਹੀਦੀ ਆ ਯੋਗਾ ਵਾਲੀ ਜਿਹੜੀ ਆ ਉਹ ਮਾਹੌਲ ਖਰਾਬ ਨਹੀਂ ਕਰ ਰਹੀ ਭਾਰਤ ਦਾ ਮਾਹੌਲ ਖਰਾਬ ਨਹੀਂ ਹੋ ਰਿਹਾ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋ ਰਿਹਾ ਉਹਦੇ ਤੇ ਐਨਐਸਏ ਕਿਉਂ ਨਹੀਂ ਲੱਗ ਸਕਦੀ ਯੋਗਾ ਵਾਲੀ ਬੀਬੀ ਤੇ ਕਿਉਂਕਿ ਯੋਗਾਂ ਦੀ ਬੀਬੀ ਹੈ ਜਿਹੜੀ ਜਦੋਂ ਸਾਡੇ ਵਰਗੇ ਕੋਈ ਪੰਥ ਦੀ ਗੱਲ ਕਰਦੇ ਆ ਕੌਮ ਦੀ ਗੱਲ ਕਰਦੇ ਆ ਪੰਜਾਬ ਦੀ ਗੱਲ ਕਰਦੇ ਆ 557 ਦੇ ਅਧੀਨ ਪਰਚੇ ਦੇ ਉੱਤੇ ਲਿਖ ਦਿੰਦੇ ਆ ਕਿ ਇਹ ਦਹਿਤ ਫਲਾਉਂ ਦੇ ਚੱਕਰ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਰਿਹਾ ਭਾਈ ਅਮਰਤਪਾਲ ਤੇ ਖਾਲਸਾ ਦੇ ਐਨਐਸਏ ਲੱਗ ਸਕਦੀ ਆ ਹੋਰ ਨੌਜਵਾਨਾਂ ਤੇ ਐਨਐਸਏ ਲੱਗ ਸਕਦੀ ਆ ਐਨਐਸਏ ਦਾ ਮਤਲਬ ਕੀ ਹੈ ਨੈਸ਼ਨਲ ਸਕਿਉਰਿਟੀ ਐਕਟ ਤੇ ਭਾਈ ਜਿਹੜੀ ਸਟੇਟ ਦੀ ਜਾਂ ਆਪਾਂ ਕਹਿੰਦੇ ਆ ਭਾਰਤ ਦੀ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਉਹ ਇਸ ਵਕਤ ਸਿੱਖ ਧਰਮ ਦੇ ਉੱਤੇ ਜੇ ਆਪਾਂ ਕਹਿੰਦੇ ਆ ਕਿ ਯੋਗਾ ਉਹਨੇ ਦਰਬਾਰ ਸਾਹਿਬ ਆ ਕੇ ਯੋਗਾ ਕੀਤੀ ਉਹਨੇ ਮੰਦਰ ਦੇ ਵਿੱਚ ਵੀ ਯੋਗਾ ਕੀਤੀ ਤੇ ਫਿਰ ਕੀ ਮੰਦਰ ਦੀ ਬੇਅਦਬੀ ਨਹੀਂ ਦਰਬਾਰ ਸਾਹਿਬ ਦੀ ਬੇਅਦਬੀ ਨਹੀਂ ਵੀ ਜਿਹੜਾ ਯੋਗਾ ਜੇ ਆਪਾਂ ਕਹਿੰਦੇ ਆ ਕਿ ਉਹ ਵਹੀ ਗੱਲ ਹੁੰਦੀ ਆ ਕਿ ਭਾਈ ਇੱਕ ਡ੍ਰੈੰਗ ਰੂਮ ਹੁੰਦਾ ਇੱਕ ਬੈੱਡਰੂਮ ਹੁੰਦਾ ਜੇ ਬੈੱਡਰੂਮ ਦੇ ਵਿੱਚ ਬੈੱਡ ਲੱਗਦਾ ਤਾਂ ਡ੍ਰੈੰਗ ਰੂਮ ਦੇ ਵਿੱਚ ਸੋਫੇ ਲੱਗਦੇ ਆ ਜੇ ਯੋਗਾ ਯੋਗਾ ਜਿਹੜੀ ਕਰਨੀ ਆ ਉਹ ਯੋਗਾਸਨ ਕਰਨਾ ਉਹ ਯੋਗਾਲੇ ਮੱਖੇ ਵੱਖਰੇ ਬਣੇ ਹੋਏ ਆਪਾਂ ਇੱਥੇ ਜਾ ਕੇ ਯੋਗਾ ਕਰੋ ਜਾਂ ਪਾਰਕ ਬਣਾਏ ਹੋਏ ਉੱਥੇ ਜਾ ਕੇ ਯੋਗਾ ਕਰੋ ਇਹ ਵੱਖਰਾ-ਵੱਖਰਾ ਸਿਸਟਮ ਹੁੰਦਾ ਜਿਹੜਾ ਜਿੱਥੇ ਸਿਸਟਮ ਚੱਲੂਗਾ ਉੱਥੇ ਕਰਨਾ ਚਾਹੀਦਾ ਜੇ ਯੋਗਾ ਕਰਨੀ ਆ ਉਹ ਜਿੱਥੇ ਯੋਗਾ ਦਾ ਸਥਾਨ ਬਣਿਆ ਉੱਥੇ ਯੋਗਾ ਕਰੋ ਤੇ ਜਿੱਥੇ ਧਾਰਮਿਕ ਸਥਾਨ ਆ ਉੱਥੇ ਜਾ ਕੇ ਧਾਰਮਿਕ ਨਹੀਂ ਜਿਹੜਾ ਉਹ ਥੇਸ ਨਾ ਪਹਜਾਓ ਕਿਸੇ ਵੀ ਧਰਮ ਦਾ ਹੋਵੇ ਭਾਵੇਂ ਉਹ ਭਾਵੇਂ ਉਹ ਮੰਦਿਰ ਹੋਵੇ ਭਾਵੇਂ ਉਹ ਗੁਰਦੁਆਰਾ ਸਾਹਿਬ ਹੋਵੇ ਭਾਵੇਂ ਉਹ ਮਸਜਿਦ ਹੋਵੇ ਲੇ ਉੱਤੇ ਤੁਸੀਂ ਜਾ ਕੇ ਸਾਰਾ ਮਿਕਸ ਅਪ ਕਰੋਗੇ ਤਾਂ ਫਿਰ ਉੱਥੇ ਬਹੁਤ ਦਾ ਖਰਾਬ ਹੋਊਗਾ ਹੋਊਗਾ ਹੁਣ ਤੂੰ ਇਹ ਗੱਲ ਕਹਿਨੀ ਆ ਕਿ ਭਾਈ ਮਰਚਾ ਜਿਹੜਾ ਤੁਸੀਂ ਉਹ ਕੈਸਲ ਕਰੋ ਨਹੀਂ ਤਾਂ ਮੈਂ ਆਪਦੀ ਜਿਹੜੀ ਉਹ ਟੀਮ ਲੈ ਕੇ ਆਉਂਗੀ ਆਏ ਕਰੂੰਗੀ ਜੋ ਕਰੂੰਗੀ ਪਹਿਲਾਂ ਤਾਂ ਤੂੰ ਚਪਚੀਤੇ ਆ ਗਈ ਤੇ ਹੁਣ ਤੂੰ ਦੱਸ ਕੇ ਆਈ ਜਦੋਂ ਹੋਣਾ ਹੋਇਆ ਮੇਰੇ ਹਿਸਾਬ ਨਾਲ ਤਾਂ ਜੇ ਉਹ ਕਿਤੇ ਉੱਥੇ ਢੰਗ ਸੈਟ ਹੁੰਦਾ ਮੌਕੇ ਤੇ ਤੇ ਹੁਣੇ ਤੇਰਾ ਉਦੋਂ ਹੀ ਕੰਮ ਕਰ ਦੇਣਾ ਸੀਗਾ ਤੂੰ ਕਹਿੰਨੀ ਐ ਕਿ ਫੋਟੋ ਹੀ ਹੁੰਦੇ ਨੇ ਸਿੱਕ ਸੈਕਾ ਬੰਦੇਆਂ ਨੇ ਖਿੱਚੀ ਹੁੰਦੇ ਆ ਬਹੁਤ ਗੱਤਾਰ ਹੁੰਦੇ ਆ ਜਾਂ ਆਪਾਂ ਕਹਿਣੀਏ ਕਿ ਬਹੁਤ ਵਿੱਚ ਨਾਮਾ ਲੂ ਵੀ ਹੁੰਦੇ ਆ ਖਿੱਚਦੀ ਹੋ ਕੇ ਕਿਸੇ ਨੇ ਫੋਟੋ ਪਰ ਜਿਹਦੀ ਜਾਨ ਦੀ ਜ਼ਮੀਰ ਆ ਉਹ ਨਹੀਂ ਖਿੱਚਦਾ ਹੁਣ ਇਹ ਤਾਂ ਹੁਣੋਂ ਕੰਮ ਕਰ ਦੇਣਾ ਸੀਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਉਣਾ ਤਾਂ ਦੀ ਟੀਮ ਵੀ ਲੈ ਆਈ ਨਾਲ ਤੇ ਫਿਰ ਤੈਨੂੰ ਦੱਸ ਦੇਣਗੇ ਕਿ ਕੀ ਕਿੱਥੇ ਬੋਲੋ ਜਿਹੜਾ ਗ੍ਰੇਟ ਹੁੰਦਾ ਕੀ ਗੱਤਬਾਤ ਹੁੰਦੀ ਆ ਫਿਰ ਨਾਲੇ ਤੂੰ ਬੋਲਣ ਚੋਕੀ ਰਹਿ ਜਾਵੇਂਗੀ ਤੇ ਤੈਨੂੰ ਵੀ ਪਤਾ ਕੋਈ ਵੀ ਧਮਕੀ ਨਹੀਂ ਦਿੰਦਾ ਜਿਹੜੇ ਪੰਜਾਬ ਦੇ ਲੋਕ ਆ ਉਹ ਪੰਜਾਬ ਦੇ ਲੋਕ ਆ ਬਹੁਤ ਵਧੀਆ ਲੋਕ ਆ ਤੁਕ ਡੰਗਣਾ ਦੀ سپورਟ ਦੇ ਵਿੱਚ ਆ ਕੇ ਸਰਕਾਰ ਦੇ ਢੀਂ ਸਰਕਾਰ ਕੀ ਆ ਸਰਕਾਰ ਜਿੰ ਜਿੱਤੇ ਅੰਦਾਜ਼ੇ ਲੁਣੀ ਚਾਹੀਦੀ ਹੈ ਜੀ ਦਾ ਪਤਾ ਕਰਾਉਣਾ ਚਾਹੀਦਾ ਕਿ ਪਿੱਛੋਂ ਕੀ ਮਹੌਲ ਬਣੇਟ ਕੀਤਾ ਜਾ ਰਿਹਾ ਕਿਹਦੇ ਵੱਲੋਂ ਬੇਅਦਬੀ ਕੀਤੀ ਜਾ ਰਹੀ ਆ ਉਹ ਜਾ ਕੇ ਕਿਤੋਂ ਚਨਈ ਤੋਂ ਜਾ ਕੇ ਗੁਜਰਾਤ ਤੋਂ ਜਾ ਕੇ ਇੱਥੇ ਇਨੀ ਦੂਰ ਦਰਬਾਰ ਸਾਹਿਬ ਆਈ ਉਹ ਰਸਤੇ 'ਚ ਕਿਤੇ ਨਹੀਂ ਗਈ ਹੋਰ ਰਸਤੇ ਤੇ ਕਿਤੇ ਆਣੇ ਕੋਈ ਟੂਰ ਪਲਾਨ ਨਹੀਂ ਬਣਾਇਆ ਸੀ ਕਿ ਆਹ ਮੇਰਾ ਟੂਰ ਪਲਾਨ ਇੱਥੇ ਜਿਹੜੇ ਲੋਕਲ ਲੈਵਲ ਤੋਂ ਵੀ ਕੋਲੋਂ ਵਾਲੀ ਤੱਕ ਵੀ ਜਾਣਾ ਹੋਵੇ ਨਾ ਤੇ ਸ਼ਾਰਟ ਟੂਰ ਬਣਾ ਲੈਂਦਾ ਅਗਲਾ ਵੀ ਇੱਥੇ ਖੜਾਗੇ ਇੱਥੇ ਖੜਾਗੇ ਇੱਥੇ ਖੜਾਗੇ ਪਰ ਉਹ ਚਲਾਈ ਦੋ ਸਦਾ ਇੱਥੇ ਹੀ ਹੋਣਾ ਸੀ ਉਹਨੇ ਦਰਬਾਰ ਸਾਹਿਬ ਕੇ ਹਾਂ ਮੈਂ ਯੋਗਾ ਕਰੂੰਗੀ ਬਹੁਤ ਸਾਰੀਆਂ ਵੀਡਿਓ ਆਏ ਚੱਲੀ ਜਾਂਦੀਆਂ ਕਿ ਭਾਈ ਉਹਨੇ ਪਹਿਲਾਂ ਪ੍ਰਸ਼ਾਦਾ ਛਕਿਆ ਉਹਨੇ ਸੇਵਾ ਕੀਤੀ ਉਹਨੇ ਐ ਕੀਤਾ ਉਹਨੇ ਜੋ ਕੀਤਾ ਉਹਨੇ 2500 ਰੁਪਇਆ ਦਿੱਤਾ ਯਾਰ ਭਾਈ ਜਿਹੜੇ ਬੇਅਦਬੀ ਕਰਨੀ ਹੋਵੇ ਉਹ ਫਿਰ ਮਾਹੌਲ ਦਾ ਕਰੈਡ ਕਰੂੰਗਾ ਕਿ ਬਾਅਦ 'ਚ ਮੈਂ ਬਚਾਂ ਬਚੂਗਾ ਕਿ ਨਹੀਂ ਉਹਨੇ ਬਾਅਦ ਦੇ ਵਿੱਚ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਬਿਆਨ ਕੀਤੀਆਂ ਹੋਇਆ ਸਾਜ਼ਿਸ਼ ਹੈ ਇਹ ਸਾਰਾ ਹਰਵੇਰੀ ਪਿਛਲੇ ਸਾਲ ਤੁਹਾਨੂੰ ਯਾਦ ਹੋਊਗਾ ਪਿਛਲੇ ਸਾਲ ਉਹ ਵੀ ਦੂਰੋਂ ਹੀ ਆਈ ਸੀ ਗੁਜਰਾਤ ਵਾਲੇ ਪਾਸੋਂ ਜਿਹੜੀ ਗੱਲਾਂ ਦੇ ਤਰੰਗਾ ਬਣਾ ਕੇ ਆਈ ਸੀ ਉਹ ਵੀ ਕਹਿੰਦੀ ਸੀ ਕਿ ਨਹੀਂ ਜੀ ਇਹ ਤਰੰਗਾ ਕਿਉਂ ਨਹੀਂ ਵੜਨ ਦਿੱਤਾ ਜਾ ਰਿਹਾ ਦਰਬਾਰ ਦੇ ਦਰਬਾਰ ਸਾਹਿਬ ਦੇ ਵਿੱਚ ਬਈ ਸਿੱਖਾਂ ਦਾ ਸੁਪਰੀਮ ਕੋਰਟ ਆ ਉਹਦੇ ਵਿੱਚ ਤਰੰਗੇ ਦਾ ਕੀ ਲਾ ਇੰਗੇ ਦਾ ਕਿਵੇਂ ਬਣ ਚੁੱਕਾ ਸਿਸਟਮ ਸੋ ਮਸਲਾ ਇੱਥੇ ਹੀ ਆਉਂਦਾ ਕਿ ਹਰ ਸਾਲ ਜਿਹੜਾ ਮਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਪਰ ਲੋਕ ਸਿਆਣੇ ਜਿਹੜੇ ਮਹੌਲ ਖਰਾਬ ਨਹੀਂ ਹੋਣ ਦਿੰਦੇ ਜੇ ਬਿਆਦਮੀ ਰੋਕ ਸਕਦੇ ਆ ਜਾਂ ਤਾਂ ਬਿਆਦਮੀ ਤੇ ਕਾਨੂੰਨ ਬਣਾ ਦਿਓ ਕਿ ਹਾਂ ਪਈ ਤੇ ਫਾਂਸੀ ਦੀ ਜਿੰਨਾ ਸਜ਼ਾ ਹੋਊਗੀ ਜਿਹਨੂੰ ਜਿਹੜਾ ਬਿਆਦਮੀ ਕਰਦਾ ਤੇ ਜਾਂ ਫਿਰ ਤੁਸੀਂ ਭਾਈ ਉਹਤੇ ਕੋਈ ਸਖਤ ਹੋਰ ਕਾਨੂੰਨ ਬਣਾ ਦਿਓ ਇਹ ਭਾਈ ਅਗਲਾ ਰੁਕੇ ਪਰ ਤੁਸੀਂ ਕਾਨੂੰਨ ਬਣਾਉਂਗੇ ਕਿਉਂ ਜਦੋਂ ਤੁਸੀਂ ਆਪ ਹੀ ਬੇਅਦਬੀ ਕਰਕੇ ਮਾਹੌਲ ਖਰਾਬ ਕਰਨਾ ਹੁੰਦਾ ਸਰਕਾਰਾਂ ਨੇ ਮਾਹੌਲ ਖਰਾਬ ਕਰਾਉਣਾ ਹੁੰਦਾ ਸਰਕਾਰਾਂ ਨੇ ਉਹਨੂੰ ਸਿਕਿਉਰਿਟੀ ਦਿੱਤੀ ਹਾਲਾਂਕਿ ਉਹਦੀ ਪੋਚ ਚੈਕ ਕਰਕੇ ਉਹਨੂੰ ਐਨਐਸਏ ਦੇधीन ਰਿਵਿਊ ਕਰਾਣਾ ਨੇ ਜਿਹਨਾਂ ਦੇ ਵਿੱਚ ਸਿੱਖਣਾ ਚਾਹੀਦਾ ਸੀ ਉਹ ਤੋਂ ਸਾਰਾ ਕੁਝ ਪੁੱਛ ਪੜਤਾਲ ਕਰਨੀ ਚਾਹੀਦੀ ਸੀ ਭਾਈ ਕਿੱਥੋਂ ਆਈ ਕਿਵੇਂ ਗਈ ਕੀ ਕੀਤਾ ਕੀ ਨਹੀਂ ਕੀਤਾ ਪਰ ਜਦੋਂ ਰਾਜ ਉਹਨਾਂ ਦਾ ਹੋਵੇ ਸਰਕਾਰ ਉਹਨਾਂ ਦੀ ਹੋਵੇ ਜਦੋਂ ਬ੍ਰੀਪਲਾਨਡ ਕਰਕੇ ਸਾਰਾ ਮਾਹੌਲ ਖਰੀ ਖਰਾਬ ਕੀਤਾ ਜਾ ਰਿਹਾ ਹੋਵੇ ਤੇ ਉਦੋਂ ਜਿਹਦੀ ਪੁੱਛ ਕੇ ਛੋਣੀਆਂ ਕਿਹਦੇ ਤੇ ਐਨਐਸਏ ਲਗਣੀਆਂ ਸਿਰਫ ਤੇ ਸਿਰਫ ਸਿੱਖਾਂ ਦੇ ਉੱਤੇ ਐਨਐਸਏ ਲਾਈਆਂ ਦੀਆਂ ਸਿੱਖਾਂ ਦੇ ਉੱਤੇ ਮਾਹੌਲ ਗਾ ਬਨੇ ਬੱਚੇ ਕੀਤੇ ਜਾਂਦੇ ਆ ਸਿੱਖਾਂ ਨੂੰ ਸਤਿਕੰਵਜੇ ਦੇ ਦੁਹੇਂਦਰ ਚਿਟਾ ਜਾਂਦਾ ਸਿਸਟਮ ਇਹ ਆ ਵਸ 100 ਯੋਗਾ ਵਾਲੀ ਬੀਬੀ ਦੇ ਉੱਤੇ ਕਿ ਉਹ ਕਹਿੰਦੇ ਆ ਪੰਜਾਬ ਵਾਲੇ ਕੋਈ ਵੀ ਪੁਲਿਸ ਵਾਲੇ ਤਾਂ ਕੁਝ ਵੀ ਕਹਿੰਦੇ ਆ ਕਿ ਯੋਗਾ ਵਾਲੀ ਬੀਬੀ ਦਾ ਜਿਹੜਾ ਪਰਚਾ ਤਾਂ ਕੈਂਸਲ ਹੋ ਸਕਦਾ ਜੇ ਹੋ ਸਕਦਾ 295 ਦੇ ਆਧਾਰ ਤੇ ਇਹ ਪਰਚਾ ਹੋਇਆ ਉਤੋਂ ਐਨਐਸਏ ਵੀ ਲਾਉਣੀ ਚਾਹੀਦੀ ਹੈ ਪੰਜਾਬ ਸਰਕਾਰ ਦੇ ਇਤਿਹਾਸ ਤੇ ਲਿਆਵੇ ਕਿਉਂਕਿ ਪੰਜਾਬ ਸਰਕਾਰ ਦੇ ਇਲਾਕੇ ਦੇ ਵਿੱਚ ਇਹ ਬੇਅਦਬੀ ਹੋਈ ਆ ਪਉ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਹੁਣ ਉਧਰ ਐਨਐਸਐਸ 'ਤੇ ਦਾਤੀ ਹੁਣ ਇਧਰ ਵੀ ਐਨਐਸਐਸ 'ਤੇ ਦਾਦੋ ਉਹ ਦੂਜੀਆਂ ਸਟੇਟਾਂ ਵਾਲੇ ਮੈਨੇਜਮੈਂਟ 'ਚ ਆ ਕੇ ਜਾ ਕੇ ਕਿਸੇ ਨਹੀਂ ਕਿਸੇ ਦੀ ਕੋਈ ਉਹ ਮਨਜ਼ੂਰੀ ਨਹੀਂ ਲੈਂਦੇ ਮੈਡੀਕਲ ਇੱਥੋਂ ਬੰਦਾ ਚੱਕ ਕੇ ਆਪ ਦੇ ਯੂਪੀ ਲੈ ਜਾਂਦੇ ਆਪ ਦੇ ਇੱਥੇ ਨਹੀਂ ਲੈ ਜਾਂਦੇ ਆ ਤੇ ਫਿਰ ਪੰਜਾਬ ਵਾਲੇ ਕਿਉਂ ਨਹੀਂ ਉੱਥੋਂ ਚ ਨਹੀਂ ਤੋਂ ਗੁਜਰਾਤ ਤੋਂ ਲੈ ਉਹਨੂੰ ਵੀਪਿੰਗ ਲਿਆ ਕੇ ਇੱਥੇ ਲਾ ਸਕਦੇਗੇ ਉਹਦੇ ਪੁੱਛ ਕੇ ਪੜਤਾਲ ਕਰਕੇ ਉਹਨੂੰ ਐਨਐਸਐਸ 'ਤੇ ਲਾਈ ਜਾਵੇ ਉਹਨੂੰ ਜਿਲ੍ਹੇ 'ਚ ਛੱਡਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਿਅਦਦੀਆਂ ਜਿਹੜੀਆਂ ਰੋਕ ਸਕਣ ਬਹੁਤ ਸਾਰੇ ਨੌਜਵ ਸਲੂਟ ਹੈ ਉਹਨਾਂ ਨੂੰ ਜਿਹੜੇ ਨੌਜਵਾਨਾਂ ਜਿਹੜੇ ਬੇਅਦਬੀ ਮੌਕੇ ਤੇ ਕਰਦੇ ਆ ਉਹਨਾਂ ਦਾ ਮੌਕੇ ਤੇ ਸੋਧਾ ਲਾ ਦਿੱਤਾ ਜਾਂਦਾ ਇਹ ਹੀ ਹਾਲ ਹੈ ਸਾਡੇ ਕੋਲੇ ਹੋਰ ਕੋਈ ਸਾਡੇ ਕੋਲੇ ਹੱਲ ਹੀ ਨਹੀਂ ਜੇ ਕੋਈ ਹੱਲ ਹੈਗਾ ਤਾਂ ਦੱਸ ਦਿਓ ਕਾਨੂੰਨ ਬਣਾ ਦਿਓ ਆਪੇ ਰੁਕ ਜੂਗਾ ਪਾਕਿਸਤਾਨ ਦੇ ਵਿੱਚ ਕਾਨੂੰਨ ਬਣਿਆ ਜਮਾਂ ਬੇਅਦਬੀ ਨਹੀਂ ਉਹਦੀ ਕਿਉਂ ਨਹੀਂ ਹੁੰਦੀ ਭਾਈ ਇਹ ਹੀ ਮਸਲਾ ਬੇਅਦਬੀ ਸਿਰਫ ਤੇ ਸਿਰਫ ਇਸ ਕਰਕੇ ਹੁੰਦੀ ਹੈ ਕਿਉਂਕਿ ਸਖਤ ਕਾਨੂੰਨ ਨਹੀਂ ਮੰਤਰੀ ਜਿਹੜੇ ਵਰਤਮਾਰਾ ਸਾਹਿਬ ਦੇ ਵਿੱਚ ਜਾ ਕੇ ਗੱਲ ਤਾਂ ਕਹਿ ਦਿੰਦੇ ਆ ਹਾਂ ਜੀ ਅਸੀਂ ਗੁਰਦਵਾਰਾ ਸਾਹਿਬ ਅਸੀਂ ਗੁਰੂਗ੍ਰੰਥ ਸਾਹਿਬ ਦੇ ਦਰਬਾਰ ਸਤਿਕਾਰ ਹੁੰਦੇ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਮਸਲੇ ਹੱਲ ਕਰਾਂਗੇ ਪਰ ਉੱਥੇ ਜਿਹੜੇ ਲੋਕ ਬੈਠੇ ਹੁੰਦੇ ਆ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਤਾਂ ਸੌਂਖਾ ਖਾ ਕੇ ਬੰਡ ਚ ਮੋਕਰ ਨਾਲੇ ਆ ਸੋ ਯੋਗਾ ਅਤੇ ਬੀਬੀ ਦੇ ਉੱਤੇ ਡਿਮਾਂਡ ਕਰਦੇ ਆ ਕਿ ਐਨਐਸਏ ਦੇ ਜਿਹੜਾ ਉਹਨਾਂ ਦਾ ਸ਼ਹੀਦ ਚ ਸ਼ਿਟਰਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ